ਭਾਜੀ, ਕਿਹੜੀ ਕੰਪਨੀ ਦਾ ਤੇਲ ਆਪਣੇ ਕੋਲ?
ਓ ਯਾਰ, ਡਾਬਰ ਦਾ ਵਾ। 30 ਦਾ ਤੇਲ ਤੇ ਭਾ ਸਾਡੀ ਮਸ਼ੀਨ ਚੁੱਕਦੀ ਨਹੀਂ ਗੀ।
ਨਹੀਂ ਚੁੱਕਦੀ?
ਗੁੱਸਾ ਕਰਦੀ ਆ। ਮੇਰੇ حساب ਨਾਲ ਤੇ ਤੈਨੂੰ ਕਿਸੇ ਨੇ ਪੰਪ ਦੇ ਕੇ ਪੰਪ ਤੇ ਭੇਜਿਆ ਵਾ। ਬੜਾ ਭਾ ਇਹਨੂੰ ਖਿੱਚ ਕੇ ਲਿਆਉਣ ਡਿਆ, ਇਹ ਬੱਕਰੀ ਆ?
ਓ ਯਾਰ।
ਹੈਂ?
ਲਵਾ, ਧੱਕਾ ਲਵਾ।
ਹਾਂ ਜੀ।
10 ਦਾ ਪਾ ਦੇ ਯਾਰ ਤੇਲ।
ਯਾਰ, 10 ਦਾ ਤੇ ਅੱਜ ਕੱਲ੍ਹ ਕਿਸੇ ਨੂੰ ਖੈਰ ਪਾਉਂਦੇ ਵੀ ਸ਼ਰਮ ਆਉਂਦੀ ਆ। ਤੂੰ ਤੇਲ ਪਵਾਈ ਜਾਣ ਡਿਆ ਯਾਰ।
ਓਏ, 20 ਦਾ ਪਾ ਦੇ।
ਯਾਰ, ਬੜਾ ਤੂੰ ਸਿਆਣਾ ਬੰਦਾ ਵੈਸੇ, ਹੈਂ। ਓ ਤੂੰ ਐਂ ਕਰ ਹਾਂ, 20 ਹੋਰ ਪਾ ਦੇ, ਤੇਰਾ ਪੰਪ 'ਚ ਹਿੱਸਾ ਹੀ ਪਾ ਦਿੰਨੇ ਆਂ। ਹੈਂ? ਯਾਰ, ਬੜਾ ਤੂੰ ਇੱਕੋ ਵਾਰੀ ਪਵਾ ਲਿਆ ਯਾਰ।
ਓ ਭਰਾ, ਮੇਰੀ ਗੱਲ ਸੁਣ। ਹਾਂ। ਮੈਂ ਅੱਗੇ ਥੱਕਿਆ ਬੜਾ ਈ।
ਹਾਂ।
30 ਦਾ ਪਾ ਦੇ ਯਾਰ।
ਦੀਵਾ ਬਲਣਾ ਵਾ?
ਮੇਰੀ ਗੱਲ ਸੁਣ ਲੈ।
30 ਤੂਹਾਂ ਦਾ ਕਿਹੜਾ ਤੇਲ ਹੁੰਦਾ ਯਾਰ? ਤੂੰ 30 ਦਾ ਤੇ ਲੋਕੀ ਯਾਰ ਸਾਡੇ ਕੋਲ ਮਗਲੈਲ ਲੈ ਜਾਂਦੇ ਟੋਕੇ ਨੂੰ ਦੇਣ ਲਈ। ਹੈਂ? ਤੂੰ ਤੇਲ ਮੰਗੀ ਜਾਣ ਡਿਆ ਭਾ 30 ਦਾ, ਇਕੱਠਾ ਹੀ ਤੂੰ ਮੰਗ ਲਿਆ ਵਾ।
ਓ ਯਾਰ, ਮੇਰਾ ਐਕਚੁਅਲੀ ਬਜਟ ਘੱਟ ਸੀਗਾ।
30 ਦਾ ਤੇਲ ਤੇ ਭਾ ਸਾਡੀ ਮਸ਼ੀਨ ਚੁੱਕਦੀ ਨਹੀਂ ਗੀ।
ਨਹੀਂ ਚੁੱਕਦੀ?
ਗੁੱਸਾ ਕਰਦੀ ਆ। ਕੋਈ ਇੰਨਾ ਕੁ ਕੰਮ ਦੇਣ ਡਿਆ ਯਾਰ ਤੂੰ, ਏਡੀ ਵੱਡੀ ਮਸ਼ੀਨ ਵਾ ਤੂੰ।
50 ਦਾ ਪਾ ਦੇ।
50 ਦਾ ਪਾ ਦਈਏ?
50 ਦਾ ਪਾ ਦੇ।
ਬੜਾ ਤੇਲ ਪਵਾਇਆ ਈ।
ਭਾਈ, ਕਿਹੜੀ ਕੰਪਨੀ ਦਾ ਤੇਲ ਆਪਣੇ ਕੋਲ?
ਓ ਯਾਰ, ਡਾਬਰ ਦਾ ਵਾ।
ਆਪਣੀ ਕੋਲ, ਤੁਹਾਡੇ ਕੋਲ HP ਦਾ ਵਾ, ਕਿ ਕਿਹੜਾ, ਮੈਨੂੰ ਦੱਸ ਨਾ।
ਭਾਰਤ ਵਾਲਿਆਂ ਦਾ ਭਾਜੀ ਇਹ।
ਭਾਰਤ ਵਾਲਿਆਂ ਦਾ ਵਾ।
ਹਾਂ ਜੀ। ਹਾਂ। ਪਾਉਣਾ ਤੁਸੀਂ?
ਪਾ ਦੇ, ਚੱਲ ਪਾ ਜਿੱਥੇ ਪਾਉਣਾ।
ਕਿੱਥੇ ਪੈਂਦਾ, ਕਿੱਥੇ ਇਹਦੇ?
ਓ ਯਾਰ, ਤੂੰ ਉਹ ਗੱਲਾਂ ਨਾ ਕਰੀ ਜਾ ਮੇਰਾ ਭਰਾ, ਤੇਲ ਪਾ ਯਾਰ ਇੱਧਰੋਂ।
ਯਾਰ, ਬੈਟਰੀ ਤੇ ਚੱਲਦਾ ਵਾ ਇਹ।
ਇਹਦੀ ਫਿਰ ਬੈਟਰੀ ਲੋ ਹੋ ਗਈ?
ਲੋ ਹੋ ਗਈ ਆ।
ਤੇ ਫਿਰ ਚਾਰਜ ਦੇ ਦੇ ਮੈਨੂੰ।
ਯਾਰ, ਤੂੰ ਕੋਈ ਟੈਲੀਕਾਮ ਤੇ ਆਇਆ ਤੂੰ?
ਲੈ, ਟੈਲੀਕਾਮ।
ਯਾਰ, ਪੰਪ ਤੇ ਆਇਆ ਵਾਂ ਤੂੰ।
ਇਹ ਵੀਰ ਮੇਰਿਆ, ਇਹ ਬੈਟਰੀ ਤੇ ਵੀ ਆ ਤੇ ਇਹ ਪੈਟਰੋਲ ਤੇ ਵੀ ਆ, ਠੀਕ ਕਿ ਨਹੀਂ?
ਓ ਯਾਰ, ਤੂੰ ਕਰਨ ਤੂੰ ਕਰਨ ਕੀ ਡਿਆ?
ਬੈਟਰੀ ਤੇ ਪੈਟਰੋਲ ਦੋਵਾਂ ਤੇ, ਮੇਰੀ ਗੱਲ ਸੁਣ ਯਾਰ।
ਮੇਰੇ حساب ਨਾਲ ਤੇ ਤੈਨੂੰ ਕਿਸੇ ਨੇ ਪੰਪ ਦੇ ਕੇ ਪੰਪ ਤੇ ਭੇਜਿਆ ਵਾ।
ਮੈਂ ਤਮੀਜ਼ ਨਾਲ ਗੱਲ ਕਰਨ ਡਿਆ, ਤੂੰ ਮੈਨੂੰ ਯਾਰ ਉਹ ਗੱਲ ਡਿਆ।
ਭਾਜੀ, ਪੈਣਾ ਕਿੱਥੇ ਤੇਲ?
ਤੇਲ ਪੈ ਜਾਣਾ, ਮੇਰੀ ਗੱਲ ਸੁਣ, ਤੂੰ ਤੇਲ ਦਿਖਾ ਤੇ ਸਹੀ ਮੈਨੂੰ, ਤੂੰ ਗੱਲਾਂ ਹੀ ਮੈਨੂੰ ਪੁੱਛੀ ਜਾਣ ਡਿਆ।
ਯਾਰ, ਤੂੰ ਤੇਲ ਵਿਖਾ ਕੇ ਤੂੰ ਗਹਿਣੇ ਲੈਣ ਡਿਆ ਤੂੰ?
ਆ ਮਿਲਾਵਟ ਤੇ ਨਹੀਂ ਤੇਲ 'ਚ? ਪਾਣੀ ਤੇ ਨਹੀਂ ਤੁਸੀਂ ਪਾਉਂਦੇ?
ਓ ਯਾਰ, ਦੁੱਧ ਵੇਚਣ ਡਏ ਅਸੀਂ, ਤੇਲ 'ਚ ਕਿਹੜੀ ਮਿਲਾਵਟ ਹੋ ਜਾਣੀ ਭਾਜੀ?
ਓ ਯਾਰ, ਹੋ ਜਾਂਦੀ ਏ ਯਾਰ।
ਤੂੰ ਚੱਖ ਕੇ ਵੇਖਣਾ ਪੈਟਰੋਲ?
ਚੱਖ ਕੇ ਤੂੰ ਵੇਖਣਾ ਮੈਨੂੰ? ਤੂੰ ਐਂ ਕਰ ਭਰਾ, ਤੂੰ 20 ਦਾ ਹੀ ਪਾ ਦੇ ਮੈਨੂੰ, ਮੈਂ ਵੱਧ ਖੜਨਾ ਹੀ ਨਹੀਂ ਤੇਰੇ ਕੋਲ।
ਪੈਂਦਾ ਕਿੱਥੇ ਆ ਇਹਦੇ?
ਓ ਇੱਧਰਲੇ ਪਾਸੇ ਡਿੱਗੀ ਆ, ਕੋਈ ਨਹੀਂ, ਪਾ ਦੇ ਤੂੰ।
ਕਿੰਨੇ ਦਾ ਪਾਉਣਾ ਵਾ?
20 ਦਾ ਪਾ ਦੇ ਮੈਨੂੰ।
ਕੱਲਾ ਜਾਣਾ ਜਾਣਾ ਵਾ, ਆਉਣਾ ਨਹੀਂ ਗਾ?
ਮੇਰੀ ਸੁਣ ਲੈ ਗੱਲ।
ਹਾਂ।
ਮੈਂ 20 ਦਾ ਤੇਲ ਪਾਉਣਾ, 20 ਤੋਂ ਵੱਧ ਨਹੀਂ ਪਾਉਣਾ ਤੇਰੇ ਕੋਲ।
ਯਾਰ, ਤੇਰੀ ਕੋਈ ਜਿੱਦ ਵਾ?
ਜਿੱਦ ਆ ਯਾਰ ਮੇਰੀ, 20 ਦਾ ਪਾਉਣਾ ਮੈਂ।
ਮਿੱਟੀ ਦਾ ਪਾ ਲਓ ਫਿਰ ਜਾ ਕੇ ਕਿਤੋਂ।
ਓ ਮੇਰੀ ਯਾਰ, ਤੂੰ ਕਰਨ ਕੀ ਡਿਆ ਤੂੰ, ਹੈਂ? ਉਹ ਕਮਾਲ ਦੀਆਂ ਗੱਲਾਂ ਯਾਰ। ਯਾਰ, ਇਹ ਬੈਟਰੀ ਪੈਟਰੋਲ ਦੋਵਾਂ ਤੇ, ਇੱਥੇ ਵੇਖ ਯਾਰ, ਠਾਹ ਵੇਖ, ਮੈਨੂੰ ਨਹੀਂ ਪਤਾ।
ਇਹ ਦੋਵਾਂ ਤੇ ਚੱਲਦਾ ਭਾਜੀ?
ਦੋਵਾਂ ਤੇ ਚੱਲਦਾ, ਠਾਹ ਵੇਖ, ਇੱਥੇ ਪੈਂਦਾ, ਖੋਲ੍ਹ ਇਹਨੂੰ।
ਯਾਰ,
ਜਾਨ ਨਾ ਖੋਲ ਲਾ, ਹਾਂ।
ਖੁੱਲਣ ਨਹੀਂ ਡਿਆ ਭਾਜੀ। ਇੱਕ ਕੰਮ ਕਰ ਮੇਰਾ ਵੀਰ।
ਹਾਂ।
ਇਹ ਚ ਤੇਲ ਬਾਅਦ ਚ ਪਵਾਈਂ, ਜਿਹੜਾ 30 ਦਾ ਤੂੰ ਪਵਾਉਣਾ ਵਾ।
ਹਾਂ।
ਪਹਿਲੋਂ 10 ਦਾ ਇਹਦੇ ਢੱਕਣ ਨੂੰ ਲਾ ਬਸ। ਉਹ ਜੁਗਾਲ ਦਾ ਮਾਰਾ ਭਾਜੀ, ਖੁੱਲਣ ਨਹੀਂ ਡਿਆ।
ਜਾ ਫੋਨ ਨਹੀਂ ਪਾਉਂਦੇ ਤੇਲ ਤੇ ਕੋਈ ਯਾਰ।
ਤੁਸੀਂ ਲੜੋ ਨਾ।
ਕੇ ਲੈ ਜੰਨੇ ਆ।
ਉਹ ਲੜੋ ਨਾ ਭਾਜੀ, ਤੁਸੀਂ ਲੜੀ ਜਾਂਦੇ ਜੇ। ਆਹ ਫੜੋ, ਆਹ ਫੜੋ, ਆਹ ਮਿੱਟੀ ਆ ਫੜੋ।
ਮਿੱਟੀ ਕੀ ਕਰਾਂ?
ਇਹ ਗਲ ਤੇ ਪਾਓ ਭਾਜੀ, ਲੜੋ ਨਾ।
ਤੂੰ ਆਪਾਂ ਨੂੰ ਸੀਰੀਅਸ ਨਹੀਂ ਲੈਣ ਡਿਆ, ਠੀਕ ਆ?
ਕਰਨ ਡਿਆ ਯਾਰ, ਤੂੰ ਤੇਲ
ਹਾਂ, ਆਪਾਂ ਐਵੇਂ ਤੈਨੂੰ ਮੰਨਣਾ ਨਹੀਂ ਹੈਗਾ, ਠੀਕ ਨਹੀਂ?
ਮਾੜੀ ਕੰਡੀਸ਼ਨ ਆ ਭਾਜੀ ਤੁਹਾਡੀ ਗੱਡੀ ਦੀ।
ਹਾਂ, ਗੱਡੀ ਦੀ ਮਾੜੀ ਕੰਡੀਸ਼ਨ ਆ।
ਇਹ ਚ ਤੇਲ ਨਾ ਪਾਓ।
ਕੀ ਪਾਵਾਂ ਇਹ ਚ ਮੈਂ?
ਜੂਸ ਪਵਾਓ ਇਹ ਚ। ਇਹਨੂੰ ਫੇਰ ਹੋਸ਼ ਹੋਣੀ ਆ ਭਾ। ਇਹ ਗਰਮ ਹੀ ਬੜਾ ਹੋਇਆ ਵਾ ਯਾਰ, ਇਹਦੇ ਕੀ।
ਉਹ ਯਾਰ, ਗੱਡੀ ਅਕਸਰ ਚੱਲ ਕੇ ਆਈ, ਗਰਮ ਹੀ ਹੋਣੀ ਹੈ ਗੱਡੀ।
ਗਰਮੀ ਪਈ ਇਹਦੇ।
ਲੈ ਚੱਲਾ ਈ, ਮੈਂ ਲੈ ਚੱਲਾ ਈ ਓ।
ਨਾ ਖੜ ਭਾ, ਰਹਿਣ ਦੇ, ਪਾ ਦਿੰਨੇ। ਕਿੰਨੇ ਦਾ ਪਾਉਣਾ ਵਾ?
ਯਾਰ ਤੈਨੂੰ ਮੈਂ ਕਹਿਣਾ 20 ਦਾ ਪਾ ਦੇ ਯਾਰ ਤੇਲ ਤੂੰ, ਉਹ ਗੱਲ ਮੈਂ ਗੁੱਸਾ ਨਾ ਮੈਨੂੰ ਚੜ੍ਹਾ, ਗਰਮੀ ਬੜੀ ਓ, ਮੈਂ ਨਿੰਬੂ ਨਿਚੋੜ ਦੇਣਾ ਤੇਰੇ ਮੂੰਹ ਤੇ।
ਯਾਰ ਮੂੰਹ ਤੇ 20 ਦਾ ਤੇਲ ਭਾਜੀ ਕਿਉਂ ਪਾਉਣ ਡੇ ਜੇ ਯਾਰ? 20 ਦਾ ਤੇ ਸਾਡੇ ਹੱਥਾਂ ਨੂੰ ਲੱਗਾ ਹੁੰਦਾ ਵਾ।
ਵੀ ਇੱਥੋਂ ਲੱਗੇ, ਲਾ ਲਓ, ਇੱਥੋਂ ਲਾ ਲਓ।
ਉਹ ਹੱਦ ਕਰਦੇ ਭਾਜੀ, 20 ਦਾ ਤੇਲ ਮੰਗੀ ਜਾਣ ਡੇ, ਖਾਂਦਾ ਨਹੀਂ ਇਹ? ਘੱਟ ਖਾਂਦਾ ਤੇਲ?
ਘੱਟ ਖਾਂਦਾ ਭਾਜੀ, ਬੜਾ ਘੱਟ ਖਾਂਦਾ ਤੇਲ, ਐਵਰੇਜ ਬੜੀ ਇਹਦੀ।
ਸੋਹਾਂ ਖਾਂਦਾ ਏ। ਹੈਂ? 20 ਦਾ ਕਿਉਂ ਪਾਉਣ ਡਿਆ ਇਹ ਚ ਨਾਲੇ?
ਹਾਂ, 20 ਦਾ ਪਾਉਣਾ ਮੈਂ।
ਟਾਇਰ ਮਾੜੇ ਇਹਦੇ ਕਿ ਭਾਰ ਨਹੀਂ ਝੱਲਣਾ ਤੇਲ ਦਾ? ਬੜੇ ਕਸੂਤੇ ਥਾਂ ਤੇ ਪੈਂਦਾ ਭਾਜੀ ਇਹਦੇ ਤੇਲ।
ਯਾਰ ਤੂੰ ਪਾ ਕੇ ਪਰੇ ਕਰ ਯਾਰ।
ਪਾ ਤਾ ਭਾਜੀ।
20 ਗੂਗਲ ਪੇ ਕਰਤੇ ਮੈਂ।
ਕਿਹੜੇ ਵੇਲੇ ਕਰਤੇ ਤੂੰ? ਆਵਾਜ਼ ਤੇ ਆਈ ਨਹੀਂ ਵੀ ਪ੍ਰਾਪਤ ਹੋਏ ਪੈਸੇ।
ਉਹ ਚ ਸੈੱਲ ਸੁੱਲ ਪਾਓ ਫਿਰ ਮਸ਼ੀਨ। ਆ ਜਾ ਕੰਮ ਕਰ।
ਜਿੰਨੇ ਦਾ ਤੂੰ 30 ਦਾ ਤੂੰ ਤੇਲ ਪਵਾ ਲਿਆ ਵਾ, ਮੈਂ ਤੇ ਇਹੋ ਅਰਦਾਸ ਕਰੂੰਗਾ ਵੀ ਤੇਰੇ ਕੋਲ ਕੋਈ ਲਿਫਟ ਨਾ ਲੈ ਲੇ। ਹੈਂ? ਆ ਵੇਖੀਂ, ਚੈੱਕ ਕਰੀਂ, ਆਏ ਪੈਸੇ। ਸਤਿ ਸ਼੍ਰੀ ਅਕਾਲ ਮਿੱਤਰੋ, thank you ਤੁਸੀਂ ਵੀਡੀਓ ਵੇਖੀ ਤੇ ਜੇ ਵੀਡੀਓ ਪਸੰਦ ਆਈ ਹੈ ਤੇ ਸ਼ੇਅਰ ਜ਼ਰੂਰ ਕਰਿਓ, ਬੇਨਤੀ ਆ। ਤੇ ਬਾਕੀ ਪੰਪ ਵਾਲੇ ਵੀਰਾਂ ਦਾ ਧੰਨਵਾਦ ਆ। ਤੇ ਮਿਲਨ ਫਿਲਿੰਗ ਸਟੇਸ਼ਨ ਆ ਇੱਥੇ ਗੁਰਦਾਸਪੁਰ 'ਚ ਤੇ ਬੇਅੰਤ ਕਾਲਜ ਦੇ ਇੱਧਰ ਨੂੰ ਨਾਲ ਹੀ ਆ, ਤੇ ਇੱਥੇ ਵੀ ਤੁਸੀਂ ਆ ਸਕਦੇ ਜੇ, ਵਧੀਆ ਤੇਲ ਹੁੰਦਾ ਇਹਨਾਂ ਦਾ। ਤੇ thank you so much ਇਹਨਾਂ ਦਾ ਵੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ ਤੇ।